ਦਹਿਸ਼ਤਗਰਦਾਂ ਹੀ ਦਹਿਸ਼ਤਗਰਦੀ ਕਿੰਨੀ ਕੁ ਵੱਧ ਚੁੱਕੀ Ludhiana ਸ਼ਹਿਰ ਦੇ ਵਿੱਚ, ਇਹ ਚੀਜ਼ਾਂ ਦਿਖਾ ਰਹੇ ਹਾਂ। ਜੋ ਨਵੀਂ ਐਕਟਿਵਾ ਉਹਦਾ ਮੀਟਰ ਤੱਕ ਟੁੱਟਿਆ, ਜੋ ਬੁਲਟ ਬ੍ਰੈਂਡ ਨਿਊ ਜਿਹੜਾ ਬਾਹਰ ਖੜਾ ਹੈ, ਉਹਦੀ ਅਗਲੀ ਹੈੱਡਲਾਈਟ ਵੀ ਤੋੜੀ ਹੋਈ ਹੈ।
ਤਾਂਡਵ ਸਰ, ਮੈਂ ਤਾਂ ਦੋ ਵਜੇ ਤੱਕ ਦੁਕਾਨ ਤੇ ਲੁਕਿਆ ਹੋਇਆ ਸੀ ਸਰ।
ਅੱਛਾ,
ਮੈਂ ਬਾਹਰ ਹੀ ਨਹੀਂ ਨਿਕਲਿਆ, ਮੈਨੂੰ ਤਾਂ ਪੀਸੀਆਰ ਵਾਲੇ ਨੇ ਆ ਕੇ ਖੋਲਿਆ।
ਤੁਸੀਂ ਕਿਉਂ ਲੁੱਕ ਗਏ?
ਮੈਂ ਲੁਕ ਗਿਆ, ਮੈਨੂੰ ਕਹਿੰਦਾ ਤੈਨੂੰ ਜਾਨੋਂ ਮਾਰ ਦਾਂਗੇ।
ਕੋਲ ਡਾਂਗ, ਗੰਡਾਸੇ ਸਭ, ਬੇਸਬਾਲ ਵਗੈਰਾ ਸਭ ਕੁਝ ਸੀਗਾ ਜੀ।
ਹੂੰ
ਕਿਰਪਾਨ ਵਗੈਰਾ ਲੈ ਕੇ ਆਏ ਸੀ। ਜਦੋਂ ਆਉਂਦੇ ਹੋਏ ਵੀ ਉਹਨਾਂ ਨੇ ਮੇਰੇ ਮਾਰਿਆ ਜੀ।
ਹੂੰ
ਪਤਾ ਨਹੀਂ ਉਹ ਬੇਸਬਾਲ ਕੀ, ਪਤਾ ਨਹੀਂ ਕੋਈ ਕਿਰਪਾਨ ਮਾਰੀ ਹੈ ਜੀ ਪੁੱਠੀ।
वो लोहा का पता नहीं क्या था। मेरे घर वाला को भी मारे, बच्चे को भी मारे, मुझे भी मारा। आँख से दिख भी नहीं रहा है। मंगलसूत्र भी, गला भी दबा दिया था, मंगलसूत्र भी मेरा खींच लिया था, खींच कर चले गए।
ਹੂੰ
बहुत बंदे आए थे यहाँ।
ਐਚ ਨੂੰ ਰਾਤ ਨੂੰ ਫੋਨ ਕੀਤਾ, ਉਹ ਕਹਿੰਦੇ ਤੁਸੀਂ ਸਵੇਰੇ ਜਦ ਗਏ ਉਹਨਾਂ ਕੋਲ, ਕਹਿੰਦੇ ਰਾਤ ਨੂੰ ਦੋ ਵਜੇ ਕਿਉਂ ਫੋਨ ਕਰਦੇ ਹੋ? ਉੱਦਾਂ ਥਾਣੇ ਬਾਹਰ ਲਿਖਿਆ ਹੁੰਦਾ ਚੌਵੀ ਆਵਰਸ ਡਿਊਟੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਈ ਡਬਲਿਊ ਐਸ ਕਲੋਨੀ ਦੇ ਵਿੱਚ ਇੱਕ ਵਾਰ ਫਿਰ ਦਹਿਸ਼ਤਗਰਦੀ ਦੇਖਣ ਨੂੰ ਮਿਲੀ। Ludhiana ਦੇ ਵਿੱਚ ਇਸ ਤਰ੍ਹਾਂ ਹੀ ਦਹਿਸ਼ਤਗਰਦੀ ਦੇਖਣ ਨੂੰ ਮਿਲੀ। ਇੱਕ ਸਰਵਿਸ ਕਰਾਉਣ ਨੂੰ ਲੈ ਕੇ ਤਾਬੜਤੋੜ ਦਾਤਾਂ ਨਾਲ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਪਰਿਵਾਰ ਦੇ ਉੱਤੇ ਦਾਤਾਂ ਨਾਲ ਹਮਲਾ ਕੀਤਾ ਗਿਆ। ਜੋ ਘਰ ਦਾ ਜਿਹੜਾ ਸਮਾਨ ਸੀਗਾ, ਉਸ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ। ਇਹ ਐਕਟਿਵਾ ਖੜੀ ਹੈ ਜੋ ਦਿਖਾ ਰਹੀ ਹੈ ਕਿ ਲਾਅ ਐਂਡ ਆਰਡਰ ਕਿੱਥੇ ਹੈ। ਉਹ ਦਹਿਸ਼ਤਗਰਦਾਂ ਹੀ ਦਹਿਸ਼ਤਗਰਦੀ ਕਿੰਨੀ ਕੁ ਵੱਧ ਚੁੱਕੀ Ludhiana ਸ਼ਹਿਰ ਦੇ ਵਿੱਚ, ਇਹ ਚੀਜ਼ਾਂ ਦਿਖਾ ਰਹੇ ਹਾਂ। ਜੋ ਨਵੀਂ ਐਕਟਿਵਾ ਉਹਦਾ ਮੀਟਰ ਤੱਕ ਟੁੱਟਿਆ, ਜੋ ਬੁਲਟ ਬ੍ਰੈਂਡ ਨਿਊ ਜਿਹੜਾ ਬਾਹਰ ਖੜਾ ਉਹਦੀ ਅਗਲੀ ਹੈੱਡਲਾਈਟ ਵੀ ਤੋੜੀ ਹੋਈ ਹੈ। ਘਰ ਦੇ ਅੰਦਰਲੇ ਤੁਹਾਨੂੰ ਹਾਲਾਤ ਦਿਖਾਵਾਂਗੇ, ਘਰ ਦੇ ਅੰਦਰ ਵੀ ਕੀ ਤੋੜ ਭੰਨ ਕੀਤਾ ਉਹ ਵੀ ਦਿਖਾਉਂਦੇ ਹਾਂ। ਮਾਲਕ ਵੀ ਮੌਜੂਦ ਆ। ਇਹ ਉਹ ਤਸਵੀਰਾਂ ਨੇ, ਇਹ ਦਿਖਾ ਰਹੇ ਹਾਂ। ਹਜੇ ਬ੍ਰੈਂਡ ਨਿਊ ਏਸੀ ਲੈ ਕੇ ਲਗਾਇਆ ਹੀ ਸੀਗਾ। ਆਊਟਡੋਰ ਦੇਖ ਸਕਦੇ ਹੋ, ਏਸੀ ਦਾ ਪੂਰਾ ਦਾ ਪੂਰਾ ਭੰਨ ਦਿੱਤਾ ਗਿਆ, ਆਊਟਡੋਰ ਦਾ ਪੱਖਾ ਤੱਕ ਭੰਨ ਦਿੱਤਾ ਗਿਆ। ਆਊਟਡੋਰ ਹੈ ਇਹ। ਤਮਾਮ ਉਹ ਚੀਜ਼ਾਂ ਪਈਆਂ, ਐਕਟਿਵਾ ਦੀ ਹੈਡਲਾਈਟ ਤੱਕ ਅੰਦਰ ਪਈ ਹੋਈ ਹੈ। ਅੰਦਰਲੇ ਹਾਲਾਤ ਦੇਖੋਗੇ ਤੁਸੀਂ, ਹੋਰ ਹੈਰਾਨ ਹੋਵੋਗੇ। ਇਹ ਇਹਦੇ ਉੱਪਰ ਜੋ ਪਈ ਹੋਈ ਹੈ ਐਲਈਡੀ, ਅੰਦਰ ਵੜ ਕੇ ਇਹ 'ਤੇ ਵੀ ਦਾਤ ਮਾਰੇ ਗਏ ਨੇ। ਕਿਸ ਤਰ੍ਹਾਂ ਬੰਦਾ ਆਪਣੀ ਮਿਹਨਤ ਦੀ ਕਮਾਈ ਨਾਲ ਚੀਜ਼ਾਂ ਲੈਂਦਾ ਹੈ, ਕਿਸ ਤਰ੍ਹਾਂ ਸੋਚ ਕੇ ਲੈਂਦਾ ਕਿ ਹਾਂ ਵੀ ਮੈਂ ਆਪਣੇ ਪਰਿਵਾਰ ਲਈ ਇੱਕ ਵਧੀਆ ਅਹਿਸਾਸ ਕਰਾਵਾਂ, ਕਿ ਵਧੀਆ ਐਂਟਰਟੇਨਮੈਂਟ ਕਰਾਵਾਂ, ਕਿ ਦਹਿਸ਼ਤਗਰਦਾਂ ਨੇ ਉਹ ਤੱਕ ਨਹੀਂ ਛੱਡਿਆ। ਇਹ ਘਰ ਦੇ ਨੇ।
ਹਾਂਜੀ ਹਾਂਜੀ।
ਆ ਜਾਊਂਗੇ ਇੱਕ ਮਿੰਟ। क्या हुआ, क्या था, कितने बजे हुआ था?
वो बारह एक बज रहा था रात, यानी कि बारह एक बज रहा था रात।
बाहर ही आ जाओ। हाँ जी हाँ जी, आ जाओ,
वो आया लाइट कर ठीक करने के लिए, उल्टा सीधा बोलने लगे। मेरे घर वाला को भी मारे, बच्चे को भी मारे, मुझे भी मारा। आँख से दिख भी नहीं रहा है।
आ जाओ, बाहर आओ।
मंगलसूत्र भी, गला भी दबा दिया था, मंगलसूत्र भी मेरा खींच लिया था, खींच कर चले गए।
हम्म हम्म
बहुत बंदे आए थे यहाँ,
कितने बंदे थे, कितनी संख्या थी?
यानी कि बीस से ऊपर थी, यानी कि बंदे।
ਯਾਰ ਸਿਰਫ ਇੱਕ ਤਾਰ ਸਹੀ ਕਰਾਉਣ ਨੂੰ ਲੈ ਕੇ ਇੰਨੀ ਵੱਡੀ ਦਹਿਸ਼ਤਗਰਦੀ।
ਬਹੁਤ ਜ਼ਿਆਦਾ ਸਰ ਇਹਨਾਂ ਦੀ ਗੁੰਡਾਗਰਦੀ ਹੈ, ਨਸ਼ੇ ਵੇਚਦੇ, ਇਹਨਾਂ ਦੀ ਗੁੰਡਾਗਰਦੀ ਬਹੁਤ ਤੇਜ਼ ਹੈ ਜੀ।
ਹੂੰ
ਇਹ ਕਹਿੰਦੇ ਤੁਹਾਨੂੰ ਆ ਕੇ ਮੈਂ ਦੇਖਦਾ ਤੁਹਾਨੂੰ, ਤੇਰੇ ਕੋ ਪਤਾ ਨਹੀਂ ਹਮਾਰੇ ਬਾਰੇ ਹਮ ਕੌਣ ਹੈ।
मेरे घर वाला रहते तो उस टाइम यानी कि मार को चले जाते, यानी कि
ਮੈਂ ਅਗਰ
कैसे, दोबारा बोलो।
कट। ये मेरे घर वाला घर पर जो रहते तो वो मार को काट को कर चले जाते वो सब।
उनके हाथ में क्या क्या था?
वो वो खर गरास उरास था, पता नहीं वो क्या क्या था, लिया था वो काटने वाला।
ਸੀਗਾ ਜੀ ਉਹਨਾਂ ਕੋਲ।
ਤੁਸੀਂ ਇੱਥੇ ਸੀਗੇ?
ਹਾਂਜੀ ਸਰ, ਮੈਂ ਇਹਨਾਂ ਦਾ ਮੁੰਡਾ ਜੀ।
ਤੁਸੀਂ ਮੁੰਡੇ ਉੱਥੇ ਹੀ ਸੀਗੇ ਜਦੋਂ ਆਹ ਸਾਰਾ ਕੁਝ ਹੋਇਆ?
ਹਾਂਜੀ ਸਰ। ਨਹੀਂ ਸਰ, ਮੈਂ ਵੀਡੀਓ 'ਚ ਸਾਰਾ ਕੁਝ ਦੇਖਿਆ ਜੀ। ਉਹਨਾਂ ਕੋਲ ਡਾਂਗ, ਗੰਡਾਸੇ ਸਭ, ਬੇਸਬਾਲ ਵਗੈਰਾ ਸਭ ਕੁਝ ਸੀਗਾ ਜੀ।
ਹੂੰ
ਕਿਰਪਾਨ ਵਗੈਰਾ ਲੈ ਕੇ ਆਏ ਸੀ। ਜਦੋਂ ਆਉਂਦੇ ਹੋਏ ਵੀ ਉਹਨਾਂ ਨੇ ਮੇਰੇ ਮਾਰਿਆ ਜੀ।
ਹੂੰ
ਆਹ ਦੇਖ ਲਓ ਜੀ, ਹੱਥ
हाथ नहीं काम कर रहा है उसका।
ਕੀ ਮਾਰਿਆ ਉੱਤੇ?
ਨਹੀਂ ਮੇਰਾ ਕੰਮ ਕਰ ਰਿਹਾ ਜੀ। ਪਤਾ ਨਹੀਂ ਉਹ ਬੇਸਬਾਲ ਕੀ, ਪਤਾ ਨਹੀਂ ਕੋਈ ਕਿਰਪਾਨ ਮਾਰੀ ਹੈ ਜੀ ਪੁੱਠੀ।
वो लोहा का पता नहीं क्या था।
ਕਿੰਨੀ ਦੇਰ ਚੱਲਿਆ ਟਾਂਡਵ?
ਇਹ ਜੀ ਆਪਣਾ ਕਰੀਬ ਦਸ ਕੁ ਮਿੰਟ ਚੱਲਿਆ ਜੀ।
ਮਤਲਬ ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ ਪੁਲਿਸ ਦੀ?
ਨਹੀਂ ਜੀ, ਬਿਲਕੁਲ ਨਹੀਂ। ਪੁਲਿਸ ਤਾਂ ਆ ਹੀ ਨਹੀਂ ਰਹੀ ਸੀ ਸਰ, ਪੁਲਿਸ ਤਾਂ ਆ ਹੀ ਨਹੀਂ ਰਹੀ ਸੀ।
ਹੂੰ
ਪੁਲਿਸ ਤਾਂ ਆਈ ਅੱਜ।
ਅੱਛਾ
ਪੁਲਿਸ ਉੱਨੀ ਤਰੀਕ ਦੀ ਕੰਪਲੇਂਟ ਰਾਤ ਦੀ ਲਿਖਾਈ ਹੋਈ। ਮੇਰੇ ਘਰ ਦੇ ਚਾਰ ਵਜੇ ਤੱਕ ਥਾਣੇ 'ਤੇ ਸੀਗੇ। ਉਹ ਪੁਲਿਸ ਵਾਲਾ ਉੱਠ ਕੇ ਨਾ ਆਵੇ, ਮਲਕੀਤ ਸਿੰਘ ਏਐਸਆਈ।
चार बजे वहीं हम लोग बैठे थे उसमें।
ਅੱਛਾ, ਕਿਉਂ?
ਪਤਾ ਨਹੀਂ ਜੀ, ਉਹ ਕਹਿੰਦਾ ਕੋਈ ਗੱਲ ਨਹੀਂ, ਆ ਰਹੇ ਆ, ਆ ਰਹੇ ਆ, ਉੱਠ ਰਹੇ ਆ, ਉੱਠ ਰਹੇ ਆ। ਮੇਰੇ ਘਰਦਿਆਂ ਨੇ ਹੱਥ ਪੈਰ ਜੋੜੇ ਉਹਨਾਂ ਅੱਗੇ, ਤਾਂ ਜੀ ਆ ਕੇ ਉੱਠ ਕੇ ਆਏ ਨਾਲੇ ਫੇਰ ਜੀ।
ਮਤਲਬ ਇੱਕ ਇੱਕ ਪਾਸੇ ਉਹ ਦਹਿਸ਼ਤਗਰਦੀ, ਲੰਮੇ ਲੰਮੇ ਦਾਤ ਉਹਨਾਂ ਦੇ ਹੱਥ ਦੇ ਵਿੱਚ, ਤੁਹਾਨੂੰ ਮਾਰਨ ਦੀ ਨੀਅਤ ਨਾਲ ਆਏ ਤੇ ਪੁਲਿਸ ਆਈ ਨਹੀਂ?
ਨਹੀਂ ਜੀ।
ਤੇ ਐਸਐਚਓ ਨੂੰ ਮਿਲੇ?
ਹਾਂਜੀ ਸਰ, ਐਸਐਚਓ ਨੂੰ ਰਾਤ ਨੂੰ ਫੋਨ ਕੀਤਾ, ਉਹ ਕਹਿੰਦੇ ਤੁਸੀਂ ਸਵੇਰੇ ਜਦ ਗਏ ਉਹਨਾਂ ਕੋਲ, ਕਹਿੰਦੇ ਰਾਤ ਨੂੰ ਦੋ ਵਜੇ ਕਿਉਂ ਫੋਨ ਕਰਦੇ ਹੋ, ਉੱਦਾਂ ਥਾਣੇ ਬਾਹਰ ਲਿਖਿਆ ਹੁੰਦਾ ਚੌਵੀ ਆਵਰਸ ਡਿਊਟੀ।
ਲੈ ਹੁਣ ਦਾ ਵਾਰਦਾਤ ਹੋ ਗਈ ਤਾਂ ਐਸਐਚਓ ਨੂੰ ਫੋਨ ਨਹੀਂ ਕਰਨਾ, ਕਿਹਨੂੰ ਕਰਨਾ?
बंदे भी नहीं काट को चले, मार को चले जाएगा, कोई यानी कि सुनवाई नहीं है।
ਹਾਂਜੀ ਸਰ, ਤੇ ਉਹ ਕਹਿੰਦੇ ਇੰਨੀ ਰਾਤ ਨੂੰ ਫੋਨ ਨਾ ਕਰਿਆ ਕਰੋ, ਅਸੀਂ ਥੱਕੇ ਹਾਰੇ ਹੁੰਦੇ ਹਾਂ।
ਹੂੰ ਤੇ ਮਲਕੀਤ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਉਹ ਵੀ ਨਹੀਂ ਆਏ?
ਨਹੀਂ ਸਰ, ਉਹ ਬਾਹਰੋਂ ਆ ਕੇ ਬਸ ਚਲ ਗਈ, ਨਾ ਅੰਦਰ ਉਹਨਾਂ ਨੇ ਕੋਈ ਵੀਡੀਓ ਬਣਾਈ ਨਾ ਦੇਖਿਆ ਤੱਕ, ਬਸ ਜੀ ਬਾਹਰੋਂ ਬਾਹਰ ਚਲ ਗਈ।
ਉਹ ਲਾਅ ਆਰਡਰ ਸਹੀ ਹੈ?
ਲਾਅ ਐਂਡ ਆਰਡਰ ਕਿੱਦਾਂ ਸਹੀ ਹੋ ਸਕਦਾ ਸਰ? ਮੇਨਟੇਨ ਹੈ ਹੀ ਨਹੀਂ ਸਰ।
ਕਿੰਨੀ ਕੁ ਦਹਿਸ਼ਤਗਰਦੀ ਇੱਥੇ ਹੈਗੀ ਹੈ?
ਬਹੁਤ ਜ਼ਿਆਦਾ ਸਰ, ਓਵਰ।
ਲੇਕਿਨ ਬਾਈ ਹੈ, ਤੁਸੀਂ ਫਾਦਰ ਉਹਨਾਂ ਦੇ?
ਹਾਂਜੀ ਹਾਂਜੀ।
ਕਿੰਨੀ ਦੇਰ ਚੱਲਿਆ ਟਾਂਡਵ ਵੈਸੇ ਆਹ?
ਤਾਂਡਵ ਸਰ, ਮੈਂ ਤਾਂ ਦੋ ਵਜੇ ਤੱਕ ਦੁਕਾਨ ਤੇ ਲੁਕਿਆ ਹੋਇਆ ਸੀਗਾ ਸਰ।
ਅੱਛਾ,
ਮੈਂ ਬਾਹਰ ਹੀ ਨਹੀਂ ਨਿਕਲਿਆ, ਮੈਨੂੰ ਤਾਂ ਪੀਸੀਆਰ ਵਾਲੇ ਨੇ ਆ ਕੇ ਖੋਲਿਆ।
ਤੁਸੀਂ ਕਿਉਂ ਲੁੱਕ ਗਏ?
ਮੈਂ ਲੁੱਕ ਗਿਆ, ਮੈਨੂੰ ਕਹਿੰਦਾ ਤੈਨੂੰ ਜਾਨੋਂ ਮਾਰ ਦਾਂਗੇ।
ਇੰਨੀ ਕਿਹੜੀ ਦੁਸ਼ਮਣੀ ਸੀਗੀ?
ਸਰ ਮਾਰ ਹੀ ਦੇਣਾ ਸੀ ਜਾਨੋਂ।
ਦੁਸ਼ਮਣੀ ਸਰ ਪਤਾ ਨਹੀਂ ਕੀ ਸੀਗਾ, ਕਹਿੰਦੇ ਜਾਨੋਂ ਤੈਨੂੰ ਮਾਰ ਦਾਂਗੇ।
ਮਤਲਬ ਤੁਸੀਂ ਬੰਦੇ ਨਾਲ ਲੈ ਕੇ ਜਾਂਦੇ, ਕਾਰ ਪੁਲਿਸ ਹੁੰਦੀ ਨਹੀਂ ਪਈ ਸੀਗੀ?
ਨਹੀਂ ਸੁਣਦੀ ਪਈ ਸੀ ਸਰ, ਫੋਨ ਹੀ ਨਹੀਂ ਚੱਕ ਰਹੀ ਸੀ ਸਰ।
ਬਿਲਕੁਲ ਹੀ ਨਹੀਂ ਸਰ, ਫੋਨ ਹੀ ਨਹੀਂ ਚੱਕ ਰਹੇ ਸੀ ਸਰ।
ਕੋ
ਅੱਛਾ, ਜਦ ਤੱਕ ਪੁਲਿਸ ਤੇ ਦਬਾਅ ਨਹੀਂ ਤਾਂ ਕਾਰਵਾਈ ਨਹੀਂ।
ਕਾਰਵਾਈ ਨਹੀਂ ਹੋਇਆ ਸਰ, ਜਦ ਤੱਕ ਧਰਨੇ ਦਾ ਕੋਈ ਉਹ ਨਹੀਂ ਕੀਤਾ, ਜਦ ਤੱਕ ਕਾਰਵਾਈ ਨਹੀਂ ਹੋਈ ਹੈ।
ਅੱਜ ਸਰ ਧਰਨੇ ਦਾ ਸਟੇਟਸ ਪਾਇਆ, ਫਿਰ ਜਾ ਕੇ ਇਹਨਾਂ ਦੀ ਕਾਰਵਾਈ ਕੀਤੀ ਹੈ ਜੀ, ਫਿਰ ਜਾ ਕੇ ਘਰੇ ਆਏ ਆ, ਫਿਰ ਮੌਕਾ ਦੇਖਣ ਆਏ, ਫਿਰ ਵੀਡੀਓ ਬਣਾ ਕੇ ਲੈ ਕੇ ਗਏ ਆ ਜੀ।
ਲੇਕਿਨ ਇਹ ਮਾਮਲਾ ਹੈ, ਤੁਹਾਨੂੰ ਈਡਬਲਯੂਐਸ ਕਲੋਨੀ ਦਾ ਦਿਖਾ ਰਹੇ ਹਾਂ। ਇਹ ਪਰਿਵਾਰ ਹੈ, ਇਹ ਉਹਨਾਂ ਦੇ ਵਹੀਕਲ ਖੜੇ ਹੋਏ ਨੇ, ਉਹ ਏਸੀ ਲੱਗਾ ਅੰਦਰਲੇ, ਤੁਹਾਨੂੰ ਹਾਲਾਤ ਦਿਖਾਏ ਨੇ। ਈਡਬਲਯੂਐਸ ਕਲੋਨੀ ਹਮੇਸ਼ਾ ਦਹਿਸ਼ਤਗਰਦਾਂ ਨਾਲ ਭਰੀ ਹੁੰਦੀ ਹੈ ਤੇ ਈਡਬਲਯੂਐਸ ਕਲੋਨੀ ਦੇ ਵਿੱਚ ਨਸ਼ੇ ਦੇ ਕਾਰੋਬਾਰੀਆਂ ਦੇ ਨਾਮ ਵੀ ਉਜਾਗਰ ਹੁੰਦੇ ਨੇ।
ਹੈਲੋ।
ਜਿਹੜੇ ਇੱਥੇ ਦੇ ਨੌਜਵਾਨ ਮੁੰਡੇ ਜਿਹੜੇ ਹੈਗੇ ਨੇ ਛੋਟੀ ਛੋਟੀ ਉਮਰਾਂ ਦੇ, ਉਹਨਾਂ ਦੇ ਹੱਥਾਂ ਦੇ ਵਿੱਚ ਦਾਤ ਹੁੰਦੇ ਨੇ ਕਿ ਉਹ ਲਗਾਤਾਰ ਮੋਟਰਸਾਈਕਲਾਂ ਤੇ ਜਾਂਦੇ ਨੇ, ਰਾਤ ਨੂੰ ਵਾਰਦਾਤ ਕਰਦੇ ਨੇ। ਕੀ ਈਡਬਲਯੂਐਸ ਕਲੋਨੀ ਐਸੀ ਕਲੋਨੀ ਆ ਹੁਣ ਜਿੱਥੇ ਦੂਸਰਾ ਨਾਮ ਕਿਹਾ ਜਾ ਸਕਦਾ, ਭੈ ਦਾ ਦੂਸਰਾ ਨਾਮ ਹੈ ਕਿ ਰਾਤ ਨੂੰ ਉੱਥੋਂ ਨਿਕਲਣਾ ਹੀ ਮੁਨਾਸਿਬ ਨਹੀਂ ਹੈ। ਸਰ ਨਾਲ ਭੁਪਿੰਦਰ ਜੀ ਮੌਜੂਦ ਹੈ ਥਾਣਾ ਡਿਵੀਜ਼ਨ ਸੱਤ ਤੋਂ, ਜਿਹੜੀ ਰਾਤ ਨੂੰ ਲੜਾਈ ਝਗੜਾ ਹੋਇਆ ਸੀ, ਮਾਮਲਾ ਕੀ ਹੈ, ਗੱਲਬਾਤ ਕਰਦੇ। ਭੁਪਿੰਦਰ ਜੀ, ਕੀ ਹੈ ਪੂਰਾ ਮਾਮਲਾ, ਜੋ ਤੋੜ ਭੰਨ ਹੋਈ, ਕੀ ਸੀ ਮਾਮਲਾ?
ਇਹ ਅਰਵਿੰਦ ਕੁਮਾਰ ਜੀ ਨੇ ਈਡਬਲਯੂਐਸ ਕਲੋਨੀ ਦੇ ਰਹਿਣ ਵਾਲੇ। ਉੱਨੀ ਤਰੀਕ ਰਾਤ ਨੂੰ ਇਹਨਾਂ ਦੇ ਘਰੇ ਬੰਦੇ ਆਏ ਸੀ ਵੀ ਸਾਡੀ ਬਿਜਲੀ ਠੀਕ ਕਰਕੇ ਜਾਓ, ਡੈਨੀ ਐਂਡ ਪਾਰਟੀ, ਉਹਦੇ ਨਾਲ ਕਾਫੀ ਮੁੰਡੇ ਦੱਸੇ ਇਹਨਾਂ ਨੇ, ਵਿਸ਼ਾਲ ਤੇ ਨਾਲ ਧਰਮਿੰਦਰ ਵਗੈਰਾ।
ਤਾਂ ਇਹਨੇ ਰਾਤ ਲ- ਜ਼ਿਆਦਾ ਲੇਟ ਹੋਣ ਕਰਕੇ ਕਹਿਤਾ ਵੀ ਸਵੇਰੇ ਠੀਕ ਕਰਦਾ, ਉਹ ਤਹਿ ਚ ਆ ਕੇ ਇਹਨਾਂ ਦੀ ਕੁੱਟਮਾਰ ਕੀਤੀ ਹੈ। ਕੁੱਟਮਾਰ ਕਰਕੇ ਇਹਨਾਂ ਦੇ ਘਰ ਦੀ ਭੰਨ ਤੋੜ ਵੀ ਕਰਕੇ ਗਏ ਆ। ਉਹ ਅਸੀਂ ਉਹਨੂੰ ਮੌਕਾ ਦੇਖ ਲਿਆ, ਮੌਕਾ ਵੇਖ ਕੇ ਹੁਣ ਰੀਸੈਂਟਲੀ ਪਰਚਾ ਦਰਜ ਕਰਨ ਲੱਗੇ।
ਲੇਕਿਨ ਸਰ, ਮੁਕੱਦਮਾ ਕੀ ਦਰਜ ਹੋਊਗਾ ਕਿ ਜੋ ਮੈਡੀਕਲ ਹੈ ਜਾਂ ਤੋੜ ਭੰਨ ਕੀਤੀ ਗਈ, ਘਰ ਦੇ ਵਿੱਚ ਦਾਖਲ ਹੋਣ ਦੀ ਕੀ ਅਫੈਂਸ ਲਗਾਏ ਜਾਣਗੇ?
ਇਹ ਤੇ ਚਾਰ ਸੌ ਬਵੰਜਾ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਚਾਰ ਸੌ ਸਤਾਈ ਆਈਪੀਸੀ ਦਾ ਪਰਚਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕਰ ਰਹੇ ਹਾਂ।
ਮਤਲਬ ਇਹ ਹੁੱਲੜਬਾਜ਼ਾਂ ਨੂੰ ਜਲਦ ਗ੍ਰਿਫਤਾਰ ਕਰ ਲਿੱਤਾ ਜਾਊਗਾ?
ਇਮੀਡੀਏਟਲੀ ਇਹਨਾਂ ਨੂੰ ਲੋਕੇਸ਼ਨਾਂ ਲੈ ਰਹੇ ਹਾਂ, ਹੁਣ ਅਰੈਸਟ ਕਰ ਰਹੇ ਇਹਨਾਂ ਨੂੰ।
ਲੇਕਿਨ ਸਾਡੇ ਨਾਲ ਬਹੁਤ ਕਾਬਲੀ ਅਫਸਰ ਥਾਣਾ ਡਿਵੀਜ਼ਨ ਸੱਤ ਤੋਂ ਭੁਪਿੰਦਰ ਜੀ ਸੀਗੇ, ਜਿਨ੍ਹਾਂ ਨੇ ਕਿਹਾ ਕਿ ਮਾਮਲਾ ਟਰੇਸ ਕਰ ਲਿੱਤਾ, ਕਰ ਲਾਂਗੇ, ਜਲਦੀ ਇਹਨਾਂ ਨੂੰ ਗ੍ਰਿਫਤਾਰੀ ਕਰ ਲਾਂਗੇ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.